ਸਰੂਪ ਦੀ ਗੱਲ ਕੀਤੀ ਸੀ ਮੈਂ ਹੁਣ, ਕੀ ਉਹ ਜਨਮਾਂ ਮਰਨਾ ਹੀ ਚਾਹੁੰਦਾ?
ਹੂੰ ਹੂੰ
ਕੀ ਉਹ ਜਨਮ ਮਰਨ ਚਾਹੁੰਦਾ? ਕੀ ਅਵਤਾਰ ਹੁੰਦਾ?
ਇਹਨੂੰ ਬਹੁਤ ਤਰ੍ਹਾਂ ਇੰਟਰਸੈਕਟ ਕਰ ਸਕਦੇ ਹਾਂ ਆਪਾਂ, ਬਟ ਆਪਾਂ ਥੋੜ੍ਹਾ ਜਿਹਾ ਜਿੱਥੇ ਪਹਿਲਾ ਵਿਸ਼ਾ ਤੁਸੀਂ ਛੇੜਿਆ, ਆਪਾਂ ਉੱਥੇ ਹੀ ਆ ਜਾਈਏ ਪਹਿਲਾਂ। ਮੈਂ ਉਸ ਵਿਸ਼ੇ ਦੇ ਆਧਾਰ 'ਤੇ ਇਹਦਾ ਜਵਾਬ ਦਊਂਗਾ। ਜੇ ਵਿਸ਼ਾ ਤੁਸੀਂ ਨਾ ਛੇੜਿਆ ਹੁੰਦਾ, ਮੈਂ ਇਹਦਾ ਜਵਾਬ ਕੁਝ ਹੋਰ ਦਿੰਦਾ। ਵਿਸ਼ਾ ਤੁਸੀਂ ਉਹ ਜੋੜ ਲਿਆ। ਦੇਖੋ, ਉੱਥੇ ਤੁਸੀਂ ਕਿਹਾ, ਕੋਈ ਕਹਿੰਦਾ ਕਿ ਪ੍ਰਕਾਸ਼ ਆਇਆ ਤੇ ਪ੍ਰਕਾਸ਼ ਗਿਆ, ਚਲੇ ਵੀ ਜਾਂਦਾ ਹੈ ਨਾ। ਕਈਆਂ ਦੇ ਦੋ ਸਾਲ, ਤਿੰਨ ਸਾਲ, ਚਾਰ ਸਾਲ, ਕਈਆਂ ਦਾ ਨਾਦ ਤਿੰਨ ਚਾਰ ਸਾਲ ਵੱਜਦਾ ਹੈ ਤੇ ਫਿਰ ਗੁਆਚ ਜਾਂਦਾ ਹੈ ਤੇ ਹੋਰ ਹੋ ਜਾਂਦਾ ਹੈ, ਹੋਰ ਹੋ ਜਾਂਦਾ ਹੈ, ਉਹ ਨਹੀਂ ਰਹਿੰਦਾ।
ਗਵਾਚ
ਤੇ ਇਹ ਆ ਰਹੇ ਆ ਤੇ ਜਾ ਰਹੇ ਆ। ਹੂੰ ਤੇ ਜੇ ਆ ਰਹੇ ਆ ਤੇ ਜਾ ਰਹੇ ਆ, ਮਤਲਬ ਕਿ ਜੰਮ ਰਹੇ ਆ ਤੇ ਮਰ ਰਹੇ ਆ।
ਮਰ
ਤੇ ਜਿਹੜਾ ਜੰਮਦਾ ਏ ਤੇ ਮਰਦਾ ਏ, ਤੇ ਮਹਾਰਾਜ ਕਹਿੰਦੇ ਸੋ ਮੁਖ ਜਲੇ ਜੋ ਕਹੇ ਠਾਕੁਰ ਜੋਨੀ, ਉਹ ਮੂੰਹ ਸੜ ਕਿਉਂ ਨਹੀਂ ਗਿਆ ਜਿਹੜਾ ਕਹਿੰਦਾ ਰੱਬ ਜੰਮਦਾ ਏ ਤੇ ਮਰਦਾ ਏ।
ਹੂੰ ਰਾਮ ਰਾਮ
ਆਹ ਜਿਹੜੇ ਵਿਚਾਰਾਂ ਦੇ ਵਿੱਚ ਤੁਸੀਂ ਰੱਬ ਨੂੰ ਜਮਾਉਂਦੇ ਜੇ ਤੇ ਮਾਰਦੇ ਜੇ, ਮਹਾਰਾਜ ਇਹਨੂੰ ਕਹਿ ਰਹੇ ਆ ਸੋ ਮੁਖ ਜਲੈ, ਉਹ ਮੂੰਹ ਸੜ ਕਿਉਂ ਨਹੀਂ ਗਿਆ ਜਿਹੜਾ ਕਹਿੰਦਾ ਕਿ ਰੱਬ ਦਾ ਅਨੁਭਵ ਆਉਂਦਾ ਏ ਤੇ ਜਾਂਦਾ ਏ। ਜਦੋਂ ਆਉਂਦਾ ਏ ਨਾ ਤੇ ਫਿਰ ਉਹ ਜਾਂਦਾ ਨਹੀਂਗਾ, ਕਿਉਂਕਿ ਬਾਕੀ ਸਾਰਾ ਕੁਝ ਆਉਂਦਾ ਜਾਂਦਾ। ਇੱਕ ਉਹੀ ਤੇ ਹੈ ਜਿਹੜਾ ਆ ਗਿਆ ਤੇ ਫਿਰ ਜਾਊ ਜਾਊ, ਕਿਉਂਕਿ ਪਹਿਲੀ ਗੱਲ ਉਹ ਆਇਆ ਹੀ ਨਹੀਂਗਾ, ਪਹਿਲਾਂ ਹੀ ਸੀ, ਤੁਸੀਂ ਆਏ ਤੇ ਗਏ ਸੀ।
ਹੂੰ
ਉਹਦੇ ਵਿੱਚ ਰੱਬ ਤੁਹਾਡੇ 'ਚ ਇੱਕ ਐਕਸਪੀਰੀਅੰਸ ਨਹੀਂਗਾ, ਤੁਸੀਂ ਰੱਬ ਦੇ ਵਿੱਚ ਇੱਕ ਐਕਸਪੀਰੀਅੰਸ ਜੇ। ਸਮਝ ਆ ਗਈ? ਰੱਬ ਤੁਹਾਡੇ 'ਚ ਐਕਸਪੀਰੀਅੰਸ ਨਹੀਂਗਾ, ਤੁਸੀਂ ਰੱਬ 'ਚ ਐਕਸਪੀਰੀਅੰਸ ਜੇ।
ਐਕਸਪੀਰੀਅੰਸ ਨਹੀਂ ਹੈ।
ਲਹਿਰ ਜਿਹੜੀ ਹੈ ਸਮੁੰਦਰ 'ਚ ਉਤਪੰਨ ਹੁੰਦੀ ਹੈ, ਸਮੁੰਦਰ ਲਹਿਰ 'ਚ ਉਤਪੰਨ ਨਹੀਂ ਹੁੰਦਾ।
ਹੂੰ
ਤਾਂ ਤੁਸੀਂ ਰੱਬ ਦੇ ਵਿੱਚ ਇੱਕ ਅਨੁਭਵ ਜੇ, ਰੱਬ ਤੁਹਾਡੇ 'ਚ ਅਨੁਭਵ ਨਹੀਂਗਾ। ਇਹਦੇ ਨਾਲ ਹੀ ਬੈਠ ਜਾਓ, ਪਤਾ ਲੱਗ ਜਾਏਗਾ।
ਬੜੀ ਸੋਹਣੀ ਗੱਲ ਕੀਤੀ,
ਹੂੰ
ਪਰ ਇਹ ਵੀ ਰੱਬ ਜੰਮਦਾ ਮਰਦਾ।
ਵਿਚਾਰ ਜੰਮਦੇ ਨੇ, ਵਿਚਾਰ ਜੰਮ ਮਰਦੇ ਨੇ। ਜਿਹੜਾ ਇਹਨਾਂ ਨੂੰ ਦੇਖਦਾ ਹੈ ਉਹ ਨਾ ਜੰਮਦਾ ਹੈ ਨਾ ਮਰਦਾ ਹੈ। ਕੋਈ ਸਰੂਪ ਧਾਰ ਕੇ ਆ ਸਕਦਾ ਹੈ, ਅਵਤਾਰ ਦੇ ਰੂਪ 'ਚ ਤੁਸੀਂ ਗੱਲ ਕੀਤੀ ਆ, ਸਰੂਪ ਜਾਂਦਾ ਹੈ ਬਟ ਚੇਤਨਾ ਤੇ ਉਸੇ ਤਰ੍ਹਾਂ ਰਹਿੰਦੀ ਹੈ। ਉਹਨਾਂ ਦੇ ਅੰਦਰ ਜਾਗਿਆ ਹੋਇਆ ਜਾਗਦਾ ਰਹਿੰਦਾ ਹੈ। ਸਾਡੇ ਅੰਦਰ ਤੂੰ ਸੁੱਤਾ ਰੱਬ ਜਾਗਦਾ, ਤੂੰ ਸੁੱਤਾ ਹੈ ਤੇ ਰੱਬ ਜਾਗਦਾ ਹੈ। ਤੇ ਕਈਆਂ ਅੰਦਰ ਤੂੰ ਵੀ ਸੁੱਤਾ ਹੈ ਤੇ ਰੱਬ ਵੀ ਜਾਗਦਾ ਹੈ, ਤੂੰ ਵੀ ਜਾਗਦਾ ਹੈ ਤੇ ਰੱਬ ਵੀ ਜਾਗਦਾ ਹੈ।
ਰੱਬ ਦਾ।
ਮੈਂ ਵੀ ਤੂੰ ਹੈ, ਮੈਂ ਵੀ ਤੂੰ ਹੈ ਤੇ ਤੂੰ ਵੀ ਤੂੰ ਹੈ, ਤੇ ਵਿੱਚ ਬੁੱਲ੍ਹਾ ਕੌਣ ਨਿਮਾਣਾ।
ਹੂੰ
ਹੂੰ
ਤੇ ਸ਼ਬਦ ਗੁਰੂ ਦੀ ਗੱਲ ਕੀਤੀ, ਅਸੀਂ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਨੇ ਉਹ ਅਕਾਲ ਨੂੰ ਪਾਉਣ ਦੇ ਵਿੱਚ, ਮਤਲਬ ਜੇ ਉਹਨੂੰ ਪੜ੍ਹਿਆ ਜਾਵੇ ਤਾਂ ਉਹ ਵਿਧੀ ਹੈ ਅਕਾਲ ਨੂੰ ਪਾਉਣ ਦੀ, ਵੀ ਉਹਨੂੰ ਪੜ੍ਹ ਕੇ ਤੁਸੀਂ ਅਕਾਲ ਨੂੰ ਖੋਜ ਸਕਦੇ ਹੋ, ਅਕਾਲ ਨੂੰ ਪਾ ਸਕਦੇ ਹੋ।
ਹੂੰ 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 ਹੂੰ
ਤੁਹਾਡੇ ਹਿਸਾਬ ਨਾਲ ਗੁਰੂ ਗ੍ਰੰਥ ਸਾਹਿਬ ਜੀ ਕੀ?
ਗੁਰੂ ਗ੍ਰੰਥ ਸਾਹਿਬ ਸ਼ਬਦ ਸ਼ਬਦ ਬ੍ਰਹਮ ਹੈ, God in the form of sound.
Guru Granth Sahib ji ਆਪ ਰੱਬ ਨੇ?
ਰੱਬ ਨੇ ਨਾਦ ਰੂਪ ਵਿੱਚ ਪ੍ਰਗਟ ਹੋਏ ਨੇ ਸ੍ਰਿਸ਼ਟੀ ਦਾ ਕਲਿਆਣ ਕਰਨ ਕਰਕੇ। ਪਹਿਲਾਂ ਹਮੇਸ਼ਾ ਬੰਦਾ ਬੰਦੇ ਦਾ ਮੁਹਤਾਜ ਰਿਹਾ, ਬੰਦਾ ਬੰਦੇ ਦਾ ਮੁਹਤਾਜ ਰਿਹਾ।
ਮਤਾ
ਪਹਿਲਾਂ ਬੰਦਾ ਜਿਹੜੇ ਐਲੀਮੈਂਟਸ ਸਨ ਉਹਨਾਂ ਦਾ ਮੁਹਤਾਜ ਸੀ। ਇਹਨੂੰ ਸਮਝਿਓ ਥੋੜ੍ਹੀ ਜਿਹੀ ਗੱਲ ਹੁਣ।
ਹੂੰ
ਪਹਿਲਾਂ ਐਲੀਮੈਂਟਸ ਦਾ ਮੁਹਤਾਜ ਸੀ, ਕਦੀ ਪਾਣੀ ਦੀ ਪੂਜਾ ਕਰ ਲਈ, ਕਦੀ ਅਗਨੀ ਦੀ ਪੂਜਾ ਕਰ ਲਈ, ਕਦੀ ਕਿਸੇ ਤੱਤ ਦੀ ਪੂਜਾ ਕਰ ਲਈ, ਕਿਉਂਕਿ ਉਦੋਂ ਕੋਈ ਚਾਰਾ ਨਹੀਂ ਸੀ।
ਕਦੇ ਜਾਨਵਰ ਦੀ ਪੂਜਾ ਕਰ ਲਈ, ਕਦੇ
ਹਾਂ, ਹੌਲੀ ਹੌਲੀ ਐਵੋਲੂਸ਼ਨ ਹੋਈ ਆ। ਸਮਝਿਓ ਹੁਣ, ਮੈਂ ਥੋੜ੍ਹਾ ਜਿਹਾ ਗੱਲ ਠਹਿਰਾਓ ਚ ਕਰੂੰਗਾ।
ਹੂੰ
ਜਿਉਂ-ਜਿਉਂ ਸਾਡੀ ਚੇਤਨਾ ਵਿਕਾਸ ਹੋਈ ਆ, ਅਸੀਂ ਆਪਣੀ ਪੂਜਾ ਪ੍ਰਤੀ ਪੂਜਾ ਦਾ ਜੋ ਪ੍ਰਥਾ ਹੈ ਉਹ ਚੇਂਜ ਕੀਤੀ ਆ ਕਲੈਕਟਿਵਲੀ। ਮੈਂ ਸਾਰੀ ਹਿਊਮਨ ਐਵੋਲੂਸ਼ਨ ਦੀ ਗੱਲ ਕਰ ਰਿਹਾ, ਮੈਂ ਕੋਈ ਸਿੱਖਾਂ ਦੀ ਗੱਲ ਨਹੀਂ ਕਰ ਰਿਹਾ, ਐਵੋਲੂਸ਼ਨ ਦੀ ਗੱਲ ਕਰ, ਮਨੁੱਖ ਦੀ।
ਹੂੰ
ਸਮਝ ਆ ਗਈ? ਜਿਉਂ-ਜਿਉਂ ਸਾਡੀ ਚੇਤਨਾ ਵਿਕਾਸ ਹੋਈ, ਜਿਹਦੇ ਜਿਹਦੇ ਤੋਂ ਸਾਨੂੰ ਸਹਾਰਾ ਮਿਲਦਾ ਗਿਆ, ਆਪਾਂ ਉਹਦੀ ਉਹਦੀ ਪੂਜਾ ਕਰਦੇ ਰਹੇ। ਸਮਾਂ ਪਾ ਕੇ ਜਾਨਵਰਾਂ ਦੀ ਪੂਜਾ ਵੀ ਸ਼ੁਰੂ ਹੋਈ, ਫਿਰ ਦਰਖਤਾਂ ਦੀ ਪੂਜਾ ਵੀ ਸ਼ੁਰੂ ਹੋਈ ਕਿ ਪਾਇਆ ਕੁਝ ਦਰਖਤ ਅੱਛੇ ਸਨ, ਸਾਡੇ ਵਾਸਤੇ ਬਹੁਤ ਅੱਛੇ ਸਨ, ਫਿਰ ਦਰਖਤਾਂ ਦੀ ਪੂਜਾ ਸ਼ੁਰੂ ਹੋਈ।
ਹੂੰ ਹੂੰ
ਫਿਰ ਸਮਾਂ ਪਾ ਕੇ ਜਿਉਂ-ਜਿਉਂ ਕੌਨਸ਼ੀਅਸਨੈਸ ਇਵੋਲਵ ਹੋਈ, ਫਿਰ ਬੰਦੇ ਦੀ ਪੂਜਾ ਸ਼ੁਰੂ ਹੋਈ। ਬੰਦਾ ਬੰਦੇ ਨੂੰ ਪੂਜਣ ਲੱਗ ਪਿਆ। ਪਹਿਲਾਂ ਬੰਦਾ ਬੰਦੇ ਨੂੰ ਨਹੀਂ ਸੀ ਪੂਜਦਾ, ਉਹ ਅੱਗ ਨੂੰ, ਹਵਾ ਨੂੰ, ਪਹਾੜਾਂ ਨੂੰ, ਕੰਦਰਾਂ ਨੂੰ ਇਤਿਆਦਿ ਪੂਜਦਾ ਰਿਹਾ, ਕਿਉਂਕਿ ਉਹਨਾਂ ਤੋਂ ਉਹਨੂੰ ਸਹਾਇਤਾ ਦੀ ਜ਼ਰੂਰਤ ਸੀ।
ਹੂੰ ਹੂੰ
ਫਿਰ ਇਹਨੇ ਉਹ ਉਹਨਾਂ ਤੇ ਓਵਰਟੇਕ ਕਰ ਲਿਆ, ਆਪਣੇ ਵੱਸ ਕਰ ਲਿਆ, ਤੇ ਫਿਰ ਬੰਦਾ ਬੰਦੇ ਦੀ ਪੂਜਾ ਕਰਨ ਲੱਗ ਪਿਆ।
ਹੂੰ
ਔਰ ਫਿਰ ਬੰਦਾ ਪੂਜਾ ਕਰਦਾ ਕਰਦਾ man became dependent on another man. ਕਲਗੀਆਂ ਵਾਲੇ ਨੇ ਜਿਹੜੀ spiritual evolution of the entire human race, ਮੈਂ ਵੀ ਗੱਲ ਹਿਊਮਨ ਰੇਸ ਦੀ ਗੱਲ ਕਰ ਰਿਹਾ, ਇਹ ਕੋਈ ਪੰਜਾਬੀਆਂ ਦੀ ਗੱਲ ਨਹੀਂ ਕਰ ਰਿਹਾ ਮੈਂ, ਕਿਉਂਕਿ ਗੁਰਮਤਿ ਪੰਜਾਬੀਅਤ ਵਿੱਚ ਕੱਲੀ ਪੰਜਾਬੀਅਤ ਪੰਜਾਬ ਤੱਕ ਸੀਮਤ ਨਾ ਰੱਖੋ।
ਪੰਜਾਬ
ਸਭ ਤੋਂ ਵੱਡੀ ਗਲਤੀ ਆਪਾਂ ਇਹ ਕੀਤੀ, ਆਪਾਂ ਪੰਜਾਬੀਆਂ ਤੱਕ ਹੀ ਸਿੱਖੀ ਰੱਖੀ ਆ।
ਹੂੰ
ਸਿੱਖੀ ਪੰਜਾਬੀਅਤ ਵਾਸਤੇ ਨਹੀਂ ਸੀ, ਪੰਜਾਬੀਆਂ ਵਾਸਤੇ ਨਹੀਂ ਸੀ, ਸਿੱਖੀ ਸਾਰੀ ਕਾਇਨਾਤ ਵਾਸਤੇ ਸੀ।
ਕਾਇਨਾਤ ਵਾਸਤੇ ਸੀ।
ਹੌਲੀ ਹੌਲੀ ਬੰਦਾ ਬੰਦੇ ਦਾ ਮੁਹਤਾਜ ਰਿਹਾ। ਕਲਗੀਆਂ ਵਾਲੇ ਨੇ ਹਿਊਮਨ ਰੇਸ ਨੂੰ ਇੱਕ ਐਸੀ ਹਸਤੀ, ਇੱਕ ਐਸੀ peak of evolution of consciousness ਵਿੱਚ ਪਹੁੰਚਾਤਾ। ਉਹਨਾਂ ਨੇ ਗੱਦੀ ਸ਼ਬਦ ਨੂੰ ਦੇਤੀ। He freed man from man. ਬੰਦਾ ਦੂਜੇ ਬੰਦੇ ਦਾ ਮੁਹਤਾਜ ਨਾ ਰਵੇ।
The highest thing that can happen in the evolution of spiritual awakening.
ਹੂੰ
ਇਹ ਗੁਰੂ ਗ੍ਰੰਥ ਸਾਹਿਬ ਪੰਜਾਬੀਆਂ ਦਾ ਨਹੀਂਗਾ, ਇਹ ਕੁੱਲ ਕਾਇਨਾਤ ਦਾ ਵਾ। ਇਹਨੂੰ ਸਮਝੋ, ਨਾ ਸੀਮਤ ਕਰੋ ਆਪਣੀ ਇਸ ਵਿਦਿਆ ਨੂੰ, ਤੁਸੀਂ ਗੁਰੂ ਦੇ ਦੋਖੀ ਹੋਵੋਗੇ। ਅਸੀਂ ਤੇ ਇਸ ਮਹਾਰਾਜ ਨੂੰ ਆਪਣੇ ਤੱਕ ਹੀ ਸੀਮਤ ਰੱਖਿਆ। ਐਂਡ it is time ਕਿ we need to share the Shabad Guru with entire human, entire society, entire human race.
ਹੂੰ
ਜ਼ਰੂਰਤ ਹੈ ਹਰ ਸਿੱਖ ਪ੍ਰਚਾਰਕ ਬਣੇ। ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ ਮਹਾਂਪੁਰਸ਼ਾਂ ਦੇ ਬਚਨ ਨੇ ਕਿ ਹਰ ਸਿੱਖ ਪ੍ਰਚਾਰਕ ਬਣੇ।
ਹਰ ਸਿਰ
ਪ੍ਰਚਾਰ ਦੀ ਜ਼ਰੂਰਤ ਅੱਜ। ਪ੍ਰਚਾਰ ਦਾ ਇਹ ਨਹੀਂ ਕਿ ਤੂੰ ਗਲਤ ਤੇ ਮੈਂ ਠੀਕ। ਪ੍ਰਚਾਰ ਇਹ ਨਹੀਂ ਹੁੰਦਾ ਕਿ ਸਟੇਜਾਂ ਤੇ ਬਹਿ ਕੇ ਕਹਿ ਤਾ ਕਿ ਫਲਾਣਾ ਗਲਤ ਤੇ ਮੈਂ ਠੀਕ। ਪ੍ਰਚਾਰ ਦਾ ਮਤਲਬ ਹੁੰਦਾ ਆਪਣੇ ਆਪ ਨੂੰ ਜਾਣਨਾ, ਦੱਸਣਾ ਕਿ ਆਪਣੇ ਆਪ ਨੂੰ ਕਿਵੇਂ ਜਾਣਨਾ, ਜਿਹੜਾ ਅੰਦਰ ਬੈਠੀ ਤੇਰੀ ਹਸਤੀ ਹੈ ਉਹਨੂੰ ਕਿਵੇਂ ਜਾਣਨਾ, ਉਹ ਪ੍ਰਚਾਰ ਹੁੰਦਾ ਹੈ।
ਹੂੰ
ਤੇ ਜੇ ਤੁਸੀਂ ਹਸਤੀ ਸਿਖਾਲਣੀ ਸ਼ੁਰੂ ਕਰ ਦਿੱਤੀ ਨਾ, ਤੇ ਸਾਰਾ ਸੰਸਾਰ ਹੀ ਹਸਤੀ ਲੱਭ ਰਿਹਾ ਹੈ। ਤੇ ਉਸ ਹਸਤੀ ਨੂੰ ਕਹਿੰਦੇ ਨੇ ਸਤਨਾਮ।
ਹੂੰ
ਸਤ ਦਾ ਮਤਲਬ ਹੁੰਦਾ ਅਨਚੇਂਜਿੰਗ, ਜਿਸ 'ਚ ਕੋਈ ਤਬਦੀਲੀ ਨਹੀਂ ਹੁੰਦੀ। ਨਾਮ ਦਾ ਮਤਲਬ ਹੁੰਦਾ ਹੋਂਦ, ਉਹ ਹੋਂਦ ਜਿਸ 'ਚ ਕੋਈ ਤਬਦੀਲੀ ਨਹੀਂ ਹੁੰਦੀ।
ਹੂੰ
ਜਿਹੜੀ ਆਪਾਂ ਸ਼ੁਰੂ ਕੀਤੀ ਨਾ, ਹੈ ਹਾਂ ਹੈ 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 ਬੀ ਸੱਚ।
ਹੂੰ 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 ਪਰ ਮਨੁੱਖ ਮਾਡਰਨ ਹੋਣ ਦੇ ਵਿੱਚ ਤੁਹਾਨੂੰ ਨਹੀਂ ਲੱਗਦਾ ਵੀ ਇਹ ਸਭ ਕੁਝ ਭੁੱਲਦਾ ਜਾਂਦਾ?
ਯਾਰ ਮਾਡਰਨ ਕਿੱਥੇ ਹੋਏ ਆ? ਮਾਡਰਨਾਈਜੇਸ਼ਨ ਇਹ ਥੋੜੀ ਵੀ ਅੱਧੇ ਕੱਛੇ ਪਾ ਲਏ। ਮਾਡਰਨਾਈਜੇਸ਼ਨ ਦਾ ਇਹ ਮਤਲਬ ਥੋੜੀ ਜੋ ਆਪਾਂ ਇੱਥੇ ਸਮਝੀ ਬੈਠੇ ਹਾਂ ਕਿ ਬੁਲਟਾਂ ਤੇ ਤੇ ਜਾਂ ਆਪਾਂ ਜੀ ਇੰਗਲਿਸ਼ ਬੋਲਣੀ ਆ ਜਾਂ ਉਹ ਕੋਈ ਮਾਡਰਨਾਈਜੇਸ਼ਨ ਨਹੀਂ ਗੀ ਕੋਈ। ਮਾਡਰਨਾਈਜੇਸ਼ਨ ਦਾ ਵੀ ਨਹੀਂ ਪਤਾ ਸਾਨੂੰ, ਪੁਰਾਤਨਤਾ ਵੀ ਨਹੀਂ ਪਤਾ, ਤੇ ਨਹੀਂ ਪਤਾ ਸੈਡਲੀ।
ਹੂੰ ਹੈ ਕੀ ਆ
ਕੀ ਜਾਣਨਾ ਚਾਹੁੰਦੇ ਜੇ?
ਮਾਡਰਨਾਈਜੇਸ਼ਨ ਕੀ ਆ?
ਬਹੁਤ ਪੱਖ ਨੇ ਇਹਨੂੰ ਦੇਖਣ ਦੇ। ਮਾਡਰਨਾਈਜੇਸ਼ਨ ਦਾ ਮਤਲਬ ਹੁੰਦਾ ਕਿ ਤੁਸੀਂ ਆਪਣੀ ਰੂਟਸ ਨੂੰ ਭੁੱਲ ਗਏ ਜੇ। ਲੋਕੀ ਮੈਨੂੰ ਸਵਾਲ ਕਰਦੇ ਸੀ, ਇੱਕ ਵਾਰੀ ਬੰਦੇ ਨੇ ਮੈਨੂੰ ਸਵਾਲ ਕੀਤਾ ਕਿ ਤੂੰ ਆ ਕੱਪੜੇ ਪਾਏ ਨੇ, ਉਹਨੇ ਪੈਂਟ ਕੋਟ ਪਾਇਆ ਸੀ।
ਹੂੰ
ਮੈਂ ਕਿਹਾ ਮੈਂ ਤੇ ਫਿਰ ਵੀ ਚਾਦਰਾ ਬੰਨਿਆ ਹੈ, ਮੈਂ ਤੇ ਫਿਰ ਵੀ ਆਪਣੀ ਸੱਭਿਅਤਾ ਨਾਲ ਜੁੜਿਆ ਹੋਇਆ। ਤਾਂ ਆਪਣਾ ਜਿਹੜਾ ਪਹਿਰਾਵਾ ਵਾ ਉਹਨੂੰ ਪਹਿਲ ਦਿਓ, ਆਪਣੇ ਜੋ ਸਰੂਪ ਹੈ ਉਹਨਾਂ ਨੂੰ ਪਹਿਲ ਦਿਓ, ਜੋ ਮਹਾਰਾਜ ਨੇ ਸਾਨੂੰ ਸਰੂਪ ਦਿੱਤੇ ਉਹਨਾਂ ਨੂੰ ਪਹਿਲ ਦਿਓ, ਆਪਣਾ ਜੋ ਵਿਗਿਆਨ ਹੈ ਉਹਨੂੰ ਪਹਿਲ ਦਿਓ, ਆਪਣਾ ਜਿਹੜਾ ਖਾਣਾ ਪੀਣਾ ਉਹਨੂੰ ਪਹਿਲ ਦਿਓ। ਹੁਣ ਥਾਂ ਥਾਂ 'ਤੇ ਤੁਸੀਂ ਵੇਖੋ, ਆਪਾਂ ਲੈਂਡਸਕੇਪਿੰਗ ਦੇ ਨਾਂ 'ਤੇ ਵੀ ਆਪਾਂ ਦਰਖਤ ਬਾਹਰ ਦੇ ਲਾਏ ਆ।
ਹੂੰ
ਆ ਤੁਸੀਂ ਹਾਈਵੇ ਚੰਡੀਗੜ੍ਹ ਦੇ ਵਿੱਚ ਸਾਰੇ ਇਹਨਾਂ ਨੇ ਲਾਏ ਆ, ਕੀ ਉਹਨੂੰ ਆਂਦੇ ਆ ਉਹ ਖਜੂਰ, ਖਜੂਰਾਂ ਦੇ ਪਾਮ ਟਰੀਸ ਲਾਏ ਨੇ।
ਪਾਮ ਟਰੀਜ਼। ਹਾਂਜੀ ਹਾਂਜੀ।
ਉਹ ਆਪਾਂ ਦੁਬਈ ਦੀ ਨਕਲ ਕਰ ਲਈ।
ਹੂੰ
ਉੱਥੇ ਤੇ ਇਹਦੀ ਜ਼ਰੂਰਤ ਸੀ, ਇੱਥੇ ਕੋਈ ਜ਼ਰੂਰਤ ਨਹੀਂ ਸੀ। ਇੱਥੇ ਤੁਸੀਂ ਪੁਰਾਣਾ ਚੰਡੀਗੜ੍ਹ ਦੇਖੋ, ਕਿੱਡੇ ਸੋਹਣੇ ਦਰਖਤ ਲੱਗੇ ਆ, ਹੈ ਨਾ, ਆਪਣੇ ਲੋਕਲ ਦਰਖਤ।
ਕਿੰਨਾ ਵਧੀਆ ਦਰਖਤ। ਹੂੰ
ਤੋ ਆਪਣਾ ਹੀ ਜਿਹੜੀ ਸੋਚ, ਆਪਣੀ ਵਿਚਾਰ, ਆਪਣੀ ਸੱਭਿਅਤਾ ਜਿਹੜੀ ਆ ਉਹਨੂੰ ਪਹਿਲ ਦੇਣੀ ਸ਼ੁਰੂ ਕਰੋ, ਫਿਰ ਰੀਅਲ ਮਾਡਰਨਾਈਜੇਸ਼ਨ ਆਏਗੀ।
ਹੂੰ।
ਇਹ ਪੁਰਾਤਨਤਾ ਨਹੀਂ ਗੀ, ਇਹ ਅਸਲੀ ਮਾਡਰਨਾਈਜੇਸ਼ਨ ਆ, ਕਿਉਂਕਿ ਤੁਹਾਡੀ ਰੂਹ ਜਿਹੜੀ ਹੈ, ਤੁਹਾਡਾ ਜਿਹੜਾ ਤਨ ਹੈ, ਇਹਨਾਂ ਨੂੰ ਪਛਾਣਦਾ ਹੈ। ਤੁਹਾਡਾ ਧਨ ਪਜਾਮੇ ਕੁੜਤੇ ਨੂੰ ਪਛਾਣਦਾ ਹੈ, ਹਜੇ ਵੀ ਪਛਾਣਦਾ ਹੈ, ਕਿਉਂਕਿ ਇਸ ਤਨ ਨੇ ਪਹਿਲਾਂ ਤੁਹਾਡਾ ਜਿਹੜੇ ਵੱਡ ਵਡੇਰੇ ਸੀ ਇਸੇ ਰੂਪ 'ਚ ਰਹੇ ਸੀ।
ਹੂੰ।
ਕਿੰਨੀ ਰਿਲੈਕਸੇਸ਼ਨ ਆ, ਚਾਦਰਾ ਬੰਨ੍ਹਣ 'ਚ ਕਿੰਨਾ ਆਨੰਦ ਹੈ, ਦਸਤਾਰ ਸਜਾਉਣ 'ਚ ਕਿੰਨਾ ਆਨੰਦ ਹੈ।
ਕਿੰਨਾ ਨਾਮ। ਹੂੰ।
ਤੋ ਆਪਣੀ ਸੱਭਿਅਤਾ ਵਿੱਚ ਵਾਪਸ ਆ ਜਾਣਾ ਹੀ ਅਸਲੀ ਮਾਡਰਨਾਈਜੇਸ਼ਨ ਆ, ਸਮਝਦਾਰ ਹੋ ਜਾਣਾ।
ਹੂੰ।
ਹਮ। ਬਾਕੀ ਰਹੋ ਵਿਚਾਰ।
ਅ ਮੈਨੂੰ ਲੱਗਦਾ ਵੀ ਮੈਨੂੰ ਇੱਥੇ ਜ਼ਰੂਰ ਸਮਾਂ ਕਾਫੀ ਹੋ ਗਿਆ ਤੁਹਾਡਾ ਸਮਾਂ, ਤੁਹਾਡੇ ਤੋਂ ਜੋ ਧੰਨਵਾਦ ਜ਼ਰੂਰ ਕਰਨੀ ਚਾਹੀਦੀ ਹੈ ਮੈਨੂੰ, ਪਰ ਗੱਲਾਂ ਤੁਸੀਂ ਐ ਕਰ ਰਹੇ ਹੋ ਵੀ ਚਲਦੀਆਂ ਰਹਿਣ।
ਸੱਤ ਜੀ। ਹਾਂਜੀ।
ਮੈਂ ਅੰਤ 'ਚ ਤੁਹਾਨੂੰ ਪੂਰਾ ਸਮਾਂ ਦਊਂਗਾ ਬਿਨਾਂ ਸਵਾਲ ਤੋਂ।
ਸੱਤ ਜੀ।
ਤੁਸੀਂ ਕੀ ਸਾਡੇ ਦਰਸ਼ਕਾਂ ਨੂੰ, ਸਾਡੇ ਵਿਊਅਰਸ ਨੂੰ ਕੀ ਜਿਹੜਾ ਸੁਨੇਹਾ ਦੇਣਾ ਚਾਹੋਗੇ?
ਹਾਂ, ਆਪਣਾ ਜਿਹੜਾ ਮੁੱਖ ਸੰਦੇਸ਼ ਹੈ ਜੋ ਅਸੀਂ ਲੈ ਕੇ ਇਸ ਪਾਵਨ ਪਵਿੱਤਰ ਧਰਤੀ ਤੇ ਵਾਪਸ ਆਏ ਹਾਂ, ਲੋਕੀ ਬਾਹਰ ਭੱਜਦੇ, ਅਸੀਂ ਵਾਪਸ ਇੱਧਰ ਆਏ ਹਾਂ।
ਹੂੰ।
ਸਵਾਸਾਂ ਨੂੰ ਰੋਕਣਾ ਸ਼ੁਰੂ ਕਰੋ, ਪਵਨ ਗੁਰੂ ਦੀ ਵਿਦਿਆ ਨੂੰ ਜਾਣੋ। ਜਦੋਂ ਤੁਸੀਂ ਪਵਨ ਨੂੰ ਜਾਣ ਲਿਆ, ਉਹ ਵਿਦਿਆ ਦੀ ਪ੍ਰਾਪਤੀ ਹੋ ਜਾਊਗੀ ਜੋ ਤੁਹਾਨੂੰ ਹਨੇਰੇ ਤੇ ਪ੍ਰਕਾਸ਼ 'ਚ ਸਮ ਰਹਿਣ ਦੀ ਵਿਦਿਆ ਦੇ ਦੇਗਾ। ਫਿਰ ਵੱਡੇ ਤੋਂ ਦੁੱਖ ਵੀ, ਵੱਡੇ ਤੋਂ ਵੱਡਾ ਦੁੱਖ ਵੀ ਤੁਹਾਨੂੰ ਸੁੱਖ ਦਾ ਅਨੁਭਵ ਹੋਏਗਾ। ਤੁਹਾਡੀ ਰਿਐਕਸ਼ਨ ਜਿਹੜੀ ਆ ਚੇਂਜ ਹੋ ਜਾਏਗੀ। ਐਕਚੁਅਲੀ ਪ੍ਰੋਬਲਮ ਦੁੱਖ ਸੁੱਖ ਦੀ ਨਹੀਂ ਗੀ, ਪ੍ਰੋਬਲਮ ਆ ਤੁਹਾਡੀ ਰਿਐਕਟੀਵਿਟੀ, ਰਿਐਕਸ਼ਨ।
ਹੂੰ।
ਜਦੋਂ ਤੁਸੀਂ ਰਿਐਕਟ ਕਰਦੇ ਜੇ ਨਾ, ਉਦੋਂ ਦੁਖੀ ਹੁੰਦੇ ਜੇ। ਦੁੱਖ ਨਾਲ ਦੁੱਖ ਤੇ ਸੁੱਖ ਜਿਹੜੇ ਹੈ ਇਹ ਕੱਪੜੇ ਨੇ, ਮਹਾਰਾਜ ਕਹਿੰਦੇ ਨੇ ਇਹ ਪਾਉਣੇ ਪੈਣੇ ਆ। ਉਹਨਾਂ ਦਾ ਜਿਹੜਾ ਰਿਐਕਸ਼ਨ ਹੈ ਉਹ ਤੁਹਾਡੇ ਵੱਸ ਵਿੱਚ ਆ ਜਾਏਗਾ ਜਦੋਂ ਤੁਹਾਡੀ ਪਵਨ ਤੁਹਾਡੇ ਵੱਸ ਵਿੱਚ ਆ ਗਈ। ਤਾਂ ਪਵਨ ਨੂੰ ਵੱਸ ਕਰੋ, ਪਵਨ ਨੂੰ ਰੋਕੋ। ਜਦੋਂ ਪਵਨ ਨੂੰ ਰੋਕਦੇ ਜੇ ਤੇ ਜੀਵਨ ਰੋਕ ਲੈਂਦੇ, ਤੇ ਜਦੋਂ ਜੀਵਨ ਰੋਕ ਲੈਂਦੇ ਤੇ ਜੀਵਤ ਹੋ ਜਾਂਦੇ ਜੇ, ਤੇ ਮਰ ਗਏ। ਜੀਵਤ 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 ਰਹੋ।
ਹਾਂ।
ਆਸ਼ੀਰਵਾਦ ਇਹ ਵਾ ਸਭ ਤੋਂ ਵੱਡਾ। ਗੁਰੂ ਗ੍ਰੰਥ ਸਾਹਿਬ ਨੇ ਸਭ ਤੋਂ ਵੱਡਾ ਆਸ਼ੀਰਵਾਦ ਦਿੱਤਾ ਹੈ ਸਾਨੂੰ ਨਾ, ਜਿਉਂਦਾ ਰਹਿ, ਜੀਵਤ ਜੀਵਤ ਜੀਵ।
ਜਿਉਂਦਾ ਰਹਿ।
ਹੇ ਮੇਰੇ ਸਿੱਖੋ, ਹੇ ਕੁਲ ਕਾਇਨਾਤ ਦੇ ਬੱਚਿਓ, ਮੈਂ ਇਸ ਕਰਕੇ ਪ੍ਰਕਾਸ਼ ਲਿਆ ਸੀ, ਦਸ ਰੂਪ ਧਾਰਨ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਧਾਰਨ ਕੀਤਾ। ਸ਼ਬਦ ਦੇ ਰੂਪ 'ਚ ਮੈਂ ਅੱਜ ਵੀ ਬਿਰਾਜਮਾਨ ਹਾਂ। ਜਾਗੋ, ਹਾਜ਼ਰ ਹਜ਼ੂਰ ਹਾਂ, ਜ਼ਾਹਿਰ ਜ਼ਹੂਰ।
ਹੂੰ।
ਮੈਂ ਤੈਨੂੰ ਇੱਕ ਆਸ਼ੀਰਵਾਦ ਦੇਣ ਆਇਆ ਸੀ, ਜੀਵਤ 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 ਰਹੋ, ਜਿਉਂਦੇ ਰਹੋ, ਜਿਉਂਦੇ ਰਹੋ।
ਜਿਉਂਦਾ।
ਤੇ ਜਿਉਣ ਦਾ ਸੰਬੰਧ ਸਵਾਸਾਂ ਨਾਲ ਆ।